ਇਕੱਠੇ ਹੋਏ ਸਾਡੇ ਮੁਹੱਲੇ ਦੇ ਬਹੁਤ ਹੀ ਸੂਝਵਾਨ ਸੱਜਣ, ਜਿਨ੍ਹਾਂ ਵਿੱਚ ਸਾਡੇ ਬਜ਼ੁਰਗ, ਨੌਜਵਾਨ, ਬੱਚੇ, ਸਾਡੀਆਂ ਮਾਵਾਂ, ਭੈਣਾਂ, ਸਾਰਿਆਂ ਨਾਲ ਫਤਿਹ ਸਾਂਝ ਪਾਉਣ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇੰਨੇ ਭਰਵੇਂ ਇਕੱਠ ਦੇ ਰੂਪ ਵਿੱਚ ਇੱਥੇ ਇਕੱਠੇ ਹੋਏ ਹੋ। ਨਛੱਤਰ ਸਿੰਘ ਜੀ, ਇਹਨਾਂ ਦਾ ਬਹੁਤ ਧੰਨਵਾਦ ਹੈ। ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਪਹਿਲਾਂ ਵੀ ਤੇ ਹੁਣ ਵੀ ਕਰ ਰਹੇ ਆ। ਐਮਸੀ ਖੜੇ ਹੋਏ ਸੀਗੇ, ਤੁਸੀਂ ਕਾਫੀ ਵੋਟਾਂ ਨਾਲ ਇਹਨਾਂ ਨੂੰ ਉਦੋਂ ਨੇੜੇ ਲੈ ਗਏ ਸੀ ਐਮਸੀ ਬਣਦੇ, ਪਰ ਚਲੋ ਆਪਣੀ ਸਰਕਾਰ ਨਹੀਂ ਸੀ ਉਦੋਂ ਤੇ, ਪਰ ਉਦੋਂ ਬਾਅਦ ਵੀ ਇਹਨਾਂ ਨੇ ਆਪਣੀ ਮਿਹਨਤ ਜਾਰੀ ਰੱਖੀ। ਇਸ ਲਈ ਮੈਂ ਚਾਹੁੰਦਾ ਕਿ ਇੱਕ ਵਾਰੀ ਇਹਨਾਂ ਲਈ ਜ਼ਰੂਰ ਤਾੜੀ ਮਾਰੋ। ਸਾਡੇ ਦੇ ਵਿੱਚ ਅੱਜ ਮੈਡਮ ਗੁਰਜੋਤ ਕੌਰ ਜੀ ਹੈ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰਨ ਆਏ ਆ। ਬਾਈ ਕਰਮਜੀਤ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਹਰੇਕ ਕਿਤੇ ਹਰੇਕ ਮਹੱਲੇ ਵਿੱਚ ਜਾ ਸਕਣ, ਉਹਨਾਂ ਦੇ ਬਿਹਾਫ ਤੇ ਸਾਡੇ ਵਿੱਚ ਵਿਚਰ ਰਹੇ ਨੇ। ਮੈਂ ਉਹਨਾਂ ਦਾ, ਕੁਲਦੀਪ ਕੰਡਿਆਰਾ ਜੀ ਦਾ, ਟਾਟਾ ਜੀ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਇੱਥੇ ਆਉਣ ਤੇ ਉਹਨਾਂ ਦਾ ਬਹੁਤ ਸਵਾਗਤ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਬਹੁਤ ਗੱਲਾਂ ਜਗਜੀਤ ਸਿੰਘ ਜੀ, ਮਨਜੀਤ ਸ਼ਰਮਾ ਜੀ, ਸੁਖਜਿੰਦਰ ਤੱਖੀ ਅੰਕਲ ਨੇ ਤੁਹਾਨੂੰ ਦੱਸ ਦਿੱਤੀਆਂ ਕੀ ਕੀ ਡਿਵੈਲਪਮੈਂਟ ਅਸੀਂ ਕਰ ਚੁੱਕੇ ਹਾਂ ਕੋਟਕਪੂਰੇ ਦੇ ਵਿੱਚ ਤੇ ਕਿਹੜੇ ਕਿਹੜੇ ਪ੍ਰੋਜੈਕਟ ਅਸੀਂ ਕਰਨੇ ਆ। ਮਾਨ ਸਾਹਿਬ ਦੇ ਬਾਰੇ ਗੱਲਾਂ ਕੀਤੀਆਂ ਜਾ ਚੁੱਕੀਆਂ ਕਿ ਕਿਵੇਂ ਉਹ ਇਨਸਾਨ ਲਗਾਤਾਰ ਸਾਡੇ ਲਈ ਸੋਚ ਰਿਹਾ। ਅੱਜ ਕੱਲ ਕੋਈ ਕਿਸੇ ਲਈ ਨਹੀਂ ਸੋਚਦਾ, ਘਰ ਤੋਂ ਬਾਹਰ ਕੋਈ ਨਹੀਂ ਸੋਚਦਾ। ਆਪਦਾ ਘਰ ਸੁਖੀ ਹੋ ਜਾਏ, ਘਰੇ ਪੈਸੇ ਆ ਜਾਣ, ਆਪਦੇ ਬੱਚੇ ਵਧੀਆ ਜਗ੍ਹਾ ਨੌਕਰੀ ਲੱਗ ਜਾਣ, ਵਧੀਆ ਸੈੱਟ ਹੋ ਜਾਣ, ਚਾਰ ਪੈਸੇ ਆ ਜਾਣ। ਲੋਕਾਂ ਦੀ ਜਿਹੜੀ ਸਾਰੀ ਸੋਚ ਹੈ ਇੱਥੋਂ ਤੱਕ ਮੁਹਤਾਜ ਹੋ ਕੇ ਰਹਿ ਗਈ ਹੈ। ਪਰ ਉਹ ਮਾਣਯੋਗ ਮੁੱਖ ਮੰਤਰੀ ਲਗਾਤਾਰ ਪੰਜਾਬ ਲਈ ਸੋਚ ਰਿਹਾ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਅਜਿਹਾ ਸੋਚ ਰਿਹਾ, ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਹੈ, ਉਹ ਰੱਬ ਦਾ ਕੋਈ ਰੂਪ ਹੀ ਹੋਊਗਾ। ਜਿਹੜੇ ਰਾਮ ਰਾਜ ਦੀ ਗੱਲ ਕੀਤੀ ਹੈ, ਪਹਿਲਾਂ ਕਰਕੇ ਆਪਾਂ ਜਾ ਚੁੱਕੇ ਹਾਂ, ਸਾਡੇ ਬੁਲਾਰਿਆਂ ਨੇ ਬੋਲਿਆ, ਉਹ ਜਿਹੜਾ ਮੋਦੀ ਰਾਮ ਰਾਜ ਦੀ ਗੱਲ ਕਰਦੇ ਆ, ਉਹ ਮੋਦੀ ਰਾਮ ਰਾਜ ਨਹੀਂ, ਇਹ ਭਗਵੰਤ ਸਿੰਘ ਮਾਨ ਰਾਮ ਰਾਜ ਲਿਆ ਰਹੇ ਆ ਪੰਜਾਬ ਦੇ ਵਿੱਚ। ਭਗਵੰਤ ਸਿੰਘ ਮਾਨ ਲਿਆ ਰਹੇ ਆ, ਜਿਹੜੇ ਪੰਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਕੱਢ ਚੁੱਕੇ ਆ, ਜਿਹੜੇ ਬੱਚਿਆਂ ਨੂੰ ਸੈੱਟ ਕਰਨ ਲੱਗੇ ਹੋਏ ਆ ਵੀ ਕਿਵੇਂ ਪੰਜਾਬ ਦਾ ਬੱਚਾ ਪੰਜਾਬ ਦੇ ਵਿੱਚ ਰਵੇ, ਕਿਵੇਂ ਪੰਜਾਬ ਦੀ ਜਵਾਨੀ ਇੱਥੇ ਹੀ ਮਿਹਨਤ ਕਰੇ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਵੇ। ਦੋ ਸਾਲ ਪਹਿਲਾਂ ਤੁਸੀਂ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਲੀਡ ਦਿੱਤੀ ਸੀਗੀ ਤੇ ਸਾਡੀ ਗੁਜ਼ਾਰਿਸ਼ ਹੈ ਕਿ ਤੁਸੀਂ ਹੁਣ ਫੇਰ ਮਾਨ ਸਾਹਿਬ ਨੂੰ ਵੋਟਾਂ ਪਾਉਣੀਆਂ, ਉਸੇ ਮਾਨ ਨੂੰ ਜਿਹੜਾ ਲਗਾਤਾਰ ਪੰਜਾਬ ਲਈ ਕੰਮ ਕਰ ਰਿਹਾ। ਇਸ ਪਰਿਵਾਰ ਦੀ ਮੈਂ ਗੱਲ ਕਰਾਂ, ਬਾਈ ਕਰਮਜੀਤ ਅਨਮੋਲ ਤੇ ਉਹਨਾਂ ਦੇ ਵਾਈਫ ਇੱਥੇ ਕੋਟਕਪੂਰੇ ਰਹਿ ਰਹੇ ਆ ਕਾਫੀ ਦਿਨਾਂ ਤੋਂ। ਇਹਨਾਂ ਵਰਗਾ ਇਨਸਾਨ ਹੈ ਨਹੀਂ ਬਈ ਕੋਈ। ਇੰਨੇ ਜ਼ਮੀਨ ਨਾਲ ਜੁੜੇ ਹੋਏ ਲੋਕ ਮੈਂ ਪਹਿਲਾਂ ਕਦੇ ਨਹੀਂ ਦੇਖੇ। ਖਾਸ ਤੌਰ ਤੇ ਉਹ ਲੋਕ ਜਿਹੜੇ ਅਸਮਾਨਾਂ ਤੇ ਹੋਣ, ਸ਼ੋਹਰਤ ਦੀਆਂ ਤੇ, ਉਹਨਾਂ ਦੀਆਂ ਫਿਲਮਾਂ ਵੀ ਚੱਲਦੀਆਂ ਹੋਣ, ਚੰਗੇ ਪੈਸੇ ਹੋਣ, ਪਰ ਸਾਰਾ ਕੁਝ ਛੱਡ ਕੇ ਆਮ ਲੋਕਾਂ ਦੇ ਲਈ, ਸਾਡੇ ਲਈ, ਸਾਡੇ ਬੱਚਿਆਂ ਦੇ ਲਈ, ਸਾਡੀ ਧਰਤੀ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਸਾਡੇ ਵਿੱਚ ਆ ਗਏ।
ਜੇ ਸਾਡੇ ਵਿੱਚ ਆਏ ਨੇ ਤੇ ਸਾਡਾ ਵੀ ਕੁਝ ਫਰਜ਼ ਬਣਦਾ ਹੈ, ਸਾਡੇ ਤੇ ਵੀ ਇਹ ਮਿਹਣਾ ਹੈ ਕਿ ਉਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਈਏ। ਜੋ ਲੀਡ ਮੇਰੇ ਬਹੁਤ ਹੀ ਸਤਿਕਾਰਯੋਗ ਮਹੱਲਾ ਨਿਵਾਸੀਓ ਤੁਸੀਂ ਦਿੱਤੀ ਸੀ ਨਾ ਪ੍ਰੋਫੈਸਰ ਸਾਧੂ ਸਿੰਘ ਜੀ ਨੂੰ ਪੌਣੇ ਦੋ ਲੱਖ ਦੀ, ਮੈਂ ਚਾਹਣਾ ਉਹ ਪੌਣੇ ਤਿੰਨ ਲੱਖ ਹੋ ਜਾਵੇ ਤੇ ਤੁਸੀਂ ਕਰਨੀ ਹੈ, ਕਿਉਂਕਿ ਆਪਾਂ ਇਸ ਏਰੀਏ ਨੂੰ ਵਧੀਆ ਬਣਾਉਣਾ, ਆਪਣੀ ਕੋਈ ਸੋਚ ਹੈ ਇਸ ਏਰੀਏ ਦੇ ਲਈ, ਆਪਾਂ ਆਪਣੀ ਧਰਤੀ ਨੂੰ ਸੁੰਦਰ ਬਣਾਉਣਾ, ਚੰਗੇ ਚੰਗੇ ਪ੍ਰੋਜੈਕਟ ਲੈ ਕੇ ਆਉਣੇ ਆ, ਤੇ ਉਹ ਕੌਣ ਲਿਆ ਸਕਦਾ? ਸਾਡਾ ਮਾਣਯੋਗ ਮੁੱਖ ਮੰਤਰੀ। ਤੇ ਮਾਣਯੋਗ ਮੁੱਖ ਮੰਤਰੀ ਦੇ ਨੇੜੇ ਕੌਣ ਹੈ? ਇਹ ਪਰਿਵਾਰ। ਇਹ ਕੋਈ ਪਤਾ ਨਹੀਂ ਵੀ ਮਾਨ ਸਾਹਿਬ ਨੇ ਇਹਨਾਂ ਘਰੇ ਸ਼ਾਮ ਨੂੰ ਰੋਟੀ ਖਾ ਲੈਣੀ ਹੈ ਕਿ ਸਵੇਰੇ ਰੋਟੀ ਖਾ ਲੈਣੀ ਹੈ, ਵੀ ਇਹਨਾਂ ਨੇੜੇ ਦਾ ਸੰਬੰਧ। ਔਰ ਪੈਂਤੀ ਚਾਲੀ ਸਾਲ ਪੁਰਾਣਾ ਇੱਕ ਰਿਸ਼ਤਾ ਜਿਹੜਾ ਅੱਜ ਵੀ ਉਵੇਂ ਕਾਇਮ ਹੈ। ਬਾਈ ਜੀ ਟਾਟਾ ਜੀ ਇਹ ਦੱਸਦੇ ਹੁੰਦੇ ਆ, ਇਹ ਇਕੱਠੇ ਖੇਡੇ ਆ ਸਾਰੇ, ਮਾਨ ਸਾਹਿਬ, ਕਰਮਜੀਤ ਅਨਮੋਲ ਜੀ, ਬਾਈ ਟਾਟਾ ਜੀ, ਇਹ ਪਿੰਡਾਂ ਇੱਕੋ ਪਿੰਡ ਦੇ ਸਾਰੇ। ਸ਼ਾਮ ਨੂੰ ਖੇਡਣਾ, ਕਾਲਜ 'ਚ ਪੜ੍ਹਨਾ, ਫਿਰ ਸ਼ਾਮ ਨੂੰ ਵਾਲੀਬਾਲ ਖੇਡਣਾ। ਤੇ ਇਹਨਾਂ ਦੀ ਟੀਮ ਦੇਖ ਕੇ ਮੈਨੂੰ ਐਂ ਲੱਗਦਾ ਵੀ ਕਹਿੰਦੇ ਹੁੰਦੇ ਨਾ ਵੀ ਜਿਹੜਾ ਨਾਂ ਦੇ ਤੋਂ ਬੰਦਾ ਪਛਾਣਿਆ ਜਾਂਦਾ, ਇਹ ਸਾਰੇ ਬਹੁਤ ਸ਼ਰੀਫ ਬੰਦੇ ਆ, ਸਾਰੇ ਬਹੁਤ ਸ਼ਰੀਫ ਇਨਸਾਨ। ਉਹਨੇ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਲੈ ਰੱਖੀ ਹੈ ਮਾਨ ਸਾਹਿਬ ਨੇ। ਕਰਮਜੀਤ ਅਨਮੋਲ ਕਹਿੰਦੇ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੂ। ਤੇ ਇਹ ਬਾਈ ਜੀ ਹੋ ਰਹੇ ਇੱਕ ਸੌ ਸੱਤਰ ਬੱਚਿਆਂ ਨੂੰ ਪਾਲ ਰਹੇ ਆ, ਕਿੱਡੀ ਵੱਡੀ ਗੱਲ। ਆਪਣੀ ਸਾਰੀ ਕਮਾਈ ਫਿਲਮਾਂ ਲਿਖਦੇ ਆ, ਆਪਣੀ ਸਾਰੀ ਕਮਾਈ ਉਹਨਾਂ ਬੱਚਿਆਂ ਤੇ ਲਾ ਦਿੰਦੇ। ਕਿੰਨੀ ਕਿੰਨੀ ਵਧੀਆ ਇਹਨਾਂ ਦੀ ਸੋਚ ਹੈ ਸਾਰਿਆਂ ਦੀ। ਅਕਲਦੀਪ ਕੰਡਿਆਰਾ ਵੀਰ ਖੜੇ ਆ, ਇਹ ਇਹਨਾਂ ਦੀ ਟੀਮ ਦੇ ਹਿੱਸੇ ਆ, ਆਪਣੇ ਏਰੀਏ ਦੇ ਆ, ਨਾਨਕਸਰ ਦੇ ਆ। ਤੁਸੀਂ ਜਾਣਦੇ ਹੋ ਉਹਨਾਂ ਨੂੰ? ਆ ਜਾਓ। ਕੁਲਦੀਪ ਕੰਡਿਆਰਾ ਜੀ, ਇਹ ਇਸ ਪਰਿਵਾਰ ਨਾਲ ਰਿਸ਼ਤਾ ਪੱਚੀ ਸਾਲ ਤੋਂ ਆ ਬਾਈ ਜੀ। ਬਾਈ ਜੀ ਕਰਮਜੀਤ ਅਨਮੋਲ ਨੂੰ ਗਾਣੇ ਲਿਖ ਕੇ ਦਿੰਦੇ ਆ ਇਹ। ਤੇ ਬਾਈ ਜੀ ਦੇਖੋ ਕਿੱਡੀ ਇਹਨਾਂ ਦੀ ਸ਼ਖਸੀਅਤ ਵੱਡੀ ਹੈ, ਦਿਲ ਕਿੱਡਾ ਵੱਡਾ। ਇਹੋ ਜਿਹੇ ਆਮ ਖੇਤਾਂ 'ਚ ਉੱਠੇ ਹੋਏ, ਮਜ਼ਦੂਰੀ ਕਰਦੇ ਉੱਠੇ ਹੋਏ ਇਨਸਾਨ ਨੂੰ ਆਪਦੇ ਸੀਨੇ ਨਾਲ ਲਾ ਲਿਆ ਉਹਨਾਂ ਨੇ ਤੇ ਇਹਦਾ ਕੈਰੀਅਰ ਬਣਾਤਾ ਬਾਈ ਦਾ। ਅੱਜ ਬਾਈ ਦੇ ਗਾਣੇ ਤਿੰਨ ਤਿੰਨ ਚਾਰ ਚਾਰ ਲੱਖ ਰੁਪਏ ਚ ਡਿਮਾਂਡ ਹੈ। ਬਾਈ ਦੱਸੀ ਜਾਂਦਾ ਸੀ ਟਾਟਾ ਮੈਨੂੰ, ਕਹਿੰਦਾ ਬੰਬੇ ਤੋਂ ਇੱਕ ਫਿਲਮ ਆਈ ਤੇ ਮੈਂ ਕਰਮਜੀਤ ਨੂੰ ਕਹਿ ਇਹਨੂੰ ਕਹਿਤਾ ਕੁਲਦੀਪ ਨੂੰ ਵੀ ਗਾਣਾ ਲਿਖ ਦੇ, ਤੇ ਇਹ ਕਹਿੰਦੇ ਵੀ ਕਿੰਨੇ ਕੁ ਪੈਸੇ? ਕਹਿੰਦਾ ਪੰਜ ਲੱਖ ਰੁਪਇਆ ਮੰਗ ਲਈ। ਬਾਈ ਟਾਟਾ ਕਹਿੰਦੇ, ਕਹਿੰਦਾ ਬਾਈ ਇੰਨੇ ਇੰਨੇ ਪੈਸੇ ਯਾਰ, ਇੰਨੇ ਮੈਂ ਕਰਨੇ ਕਹਿੰਦਾ।
ਕਹਿੰਦਾ ਇੰਨੇ ਮੈਂ ਕੀ ਕਰਨੇ ਨੇ।
ਤੇ ਇਹ ਬਹੁਤ ਹੀ ਵਧੀਆ ਇੱਕ ਨਾ ਇਹ ਜਿਵੇਂ ਟੋਲੀ ਕਹਿ ਲਓ ਵੀ ਜਿਹੜੀ ਪੰਜਾਬ ਨੂੰ ਤਾਰਨ ਤੇ ਆਈ ਹੋਈ ਹੈ, ਤੇ ਆਪਾਂ ਸਾਰੇ ਬਾਈ ਜਾਣੇ ਨਾਲ ਰਲ ਕੇ ਇਹਨਾਂ ਦਾ ਨਾ ਇੱਕ ਵਾਰੀ ਪਾਰ ਲਾ ਦਈਏ, ਆਪਾਂ ਸਾਰੇ ਤਰ ਜਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਚਾਹੁੰਦਾ ਕਿ ਬਾਈ ਟਾਟਾ ਜੀ ਤੁਹਾਡੇ ਨਾਲ ਸ਼ਬਦ ਚਾਰ ਸਾਂਝੇ ਕਰਨ ਜੋ ਜੋ ਸੱਚੀ ਵੀ ਹਕੀਕਤ ਚੋਂ ਨਿਕਲੇ ਹੋਣਗੇ।